ਆ ਦੇਖ ਲਓ, ਚੋਰਾਂ ਨੇ ਟੱਪ ਲੀਆਂ ਹੱਦਾਂ, ਕਿਵੇਂ ਹੁਣ ਮੋਬਾਈਲ ਸ਼ਾਪ ਦੇ ਵਿੱਚ ਕੀਤੀ ਚੋਰੀ ਤੇ ਚੋਰੀ ਕਰਕੇ ਟ੍ਰੇਨ ਦੇ ਵਿੱਚ ਬੈਠ ਕੇ ਹੋਏ ਫਰਾਰ। ਇਹ ਮਾਮਲਾ ਕਾਫੀ ਸੋਸ਼ਲ ਮੀਡੀਆ ਤੇ ਭਖਿਆ ਹੋਇਆ। ਪਿਛਲੇ ਦਿਨੀ ਮੋਬਾਈਲ ਦੀ ਦੁਕਾਨ ਦੇ ਵਿੱਚ ਇਹਨਾਂ ਚੋਰਾਂ ਨੇ ਕੀਮਤੀ ਮੋਬਾਈਲ ਚੋਰੀ ਕੀਤੇ ਤੇ ਉਸ ਤੋਂ ਬਾਅਦ ਟ੍ਰੇਨ ਦੇ ਵਿੱਚ ਬੈਠ ਕੇ ਜੰਮੂ ਵਾਪਸ ਰਵਾਨਾ ਹੋ ਗਏ। ਪਰ ਪਠਾਨਕੋਟ ਪੁਲਿਸ ਨੇ ਇਹਨਾਂ ਦੋਨਾਂ ਮੋਬਾਈਲ ਚੋਰਾਂ ਨੂੰ ਗ੍ਰਿਫਤਾਰ ਕਰ ਲਿਆ। ਦੋਵੇਂ ਚੋਰ ਨਾਬਾਲਗ ਸਨ। ਇਸ ਤੋਂ ਬਾਅਦ ਦੱਸ ਦਈਏ ਕਿ ਹੁਣ ਪਿਛਲੇ ਦਿਨਾਂ ਦੇ ਵਿੱਚ ਮੋਬਾਈਲ ਹੱਟ ਦੇ ਵਿੱਚ ਚੋਰੀ ਦੀ ਵਾਰਦਾਤ ਸਾਹਮਣੇ ਆਈ ਸੀ ਤੇ ਪੁਲਿਸ ਪ੍ਰਸ਼ਾਸਨ ਨੂੰ ਇਸ ਪੂਰੇ ਮਾਮਲੇ ਦੀ ਜਾਂਚ ਸੌਂਪੀ ਸੀ ਤੇ ਪੁਲਿਸ ਨੇ ਹੁਣ ਜਾਂਚ ਕੀਤੀ ਤੇ ਇਸ ਦੌਰਾਨ ਹੀ ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕੀਤੀ ਹੈ ਕਿ 11 ਨਵੇਂ ਆਈਫੋਨ ਦੇ ਨਾਲ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ। ਹੈਰਾਨੀ ਦੀ ਗੱਲ ਇੱਥੇ ਹੈ ਕਿ ਦੋਨੋਂ ਜਿਹੜੇ ਨੌਜਵਾਨ ਨੇ ਉਹ ਨਾਬਾਲਗ ਹਨ ਤੇ ਜਾਂਚ ਦੇ ਵਿੱਚ ਪਤਾ ਲੱਗਿਆ ਕਿ ਜੰਮੂ ਕਸ਼ਮੀਰ ਦੇ ਕਟਰਾ ਤੋਂ ਇਹ ਚੋਰ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਆਏ ਸੀਗੇ ਔਰ ਉਸ ਤੋਂ ਬਾਅਦ ਉਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਵਾਪਸ ਕਟਰਾ ਰਵਾਨਾ ਹੋ ਗਏ। ਤਾਂ ਪੁਲਿਸ ਨੇ ਹੁਣ ਲਗਾਤਾਰ ਹੀ ਪੂਰੇ ਮਾਮਲੇ ਦੀ ਜਾਂਚ ਕੀਤੀ ਤੇ ਉਸ ਤੋਂ ਬਾਅਦ ਇਹਨਾਂ ਨਾਬਾਲਗਾਂ ਨੂੰ ਕਾਬੂ ਕਰ ਲਿਆ। ਤਾਂ ਪੁਲਿਸ ਦਾ ਕੀ ਕੁਝ ਬਿਆਨ ਹੈ, ਤਸਵੀਰਾਂ ਸਾਹਮਣੇ ਆਈਆਂ, ਇਹਨਾਂ ਚੋਰਾਂ ਨੇ ਕਿਵੇਂ ਹੱਦਾਂ ਟੱਪੀਆਂ ਤੇ ਤੁਸੀਂ ਵੀ ਇਹਨਾਂ ਨੂੰ ਦੇਖ ਕੇ ਹੈਰਾਨ ਹੋਵੋਗੇ। ਤਾਂ ਨਾਬਾਲਗ ਚੋਰਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਤਾਂ ਪੁਲਿਸ ਨੇ ਇਹਨਾਂ ਨੂੰ ਹੁਣ ਕਾਬੂ ਕਰ ਲਿਆ। ਤਾਂ ਕੀ ਕੁਝ ਹੋਰ ਬਿਆਨ ਪੁਲਿਸ ਨੇ ਦਿੱਤੇ ਨੇ, ਕੀ ਕੁਝ ਮਾਮਲਾ, ਉਹ ਤੁਸੀਂ ਸੁਣ ਸਕਦੇ ਹੋ। ਪਰ ਤੁਸੀਂ ਵੀ ਸਾਵਧਾਨ ਤੇ ਸੁਚੇਤ ਰਹੋ ਇਹਨਾਂ ਚੋਰਾਂ ਤੋਂ ਬਚ ਕੇ, ਕਿਉਂਕਿ ਚੋਰ ਕਿਵੇਂ ਵੱਡੀਆਂ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ, ਤੁਸੀਂ ਇਹ ਸੋਚ ਵੀ ਨਹੀਂ ਸਕਦੇ ਹੋ।
ਕਿ ਸਾਡੇ ਜ਼ਿਲ੍ਹੇ ਦੇ ਐਸਐਸਪੀ ਮਾਨਯੋਗ ਸਰਦਾਰ ਦਲਜਿੰਦਰ ਸਿੰਘ ਢਿੱਲੋਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅਸੀਂ ਜਿਹੜੀ ਹੈ ਭੈੜੇ ਅਨਸਰਾਂ ਦੇ ਖਿਲਾਫ ਜਿਹੜੀ ਮੁਹਿੰਮ ਜਿਹੜੀ ਆਰੰਭ ਕੀਤੀ ਹੋਈ ਹੈ, ਉਹਦੇ ਸਬੰਧ ਵਿੱਚ ਥਾਣਾ ਡਿਵੀਜ਼ਨ ਨੰਬਰ 2 ਦੇ ਢਾਕੀ ਰੋਡ ਤੇ ਇੱਕ ਦੁਕਾਨ ਹੈ ਅਭੀ ਮੋਬਾਈਲ ਹੱਟ ਨਾਂ ਦੀ। ਕੁਝ ਸਮਾਂ ਪਹਿਲਾਂ ਉੱਥੋਂ ਚੋਰੀ ਹੋ ਗਈ ਸੀ। ਕਾਫੀ ਨਵੇਂ ਜਿਹੜੇ ਮੋਬਾਈਲ ਫੋਨ ਨੇ ਉਹ ਵੀ ਉੱਥੋਂ ਚੋਰੀ ਹੋ ਗਏ ਸੀ। ਤੋ ਸਾਡੇ ਜਿਹੜੇ ਐਸਐਚਓ ਡਿਵੀਜ਼ਨ ਨੰਬਰ 2 ਅਰੁਣ ਕੁਮਾਰ ਕਾਲੀਆ ਜੀ ਨੇ ਬੜੀ ਮਿਹਨਤ ਕਰਕੇ ਇਸ ਚੋਰੀ ਨੂੰ ਟਰੇਸ ਕਰ ਲਿਆ ਤੇ ਜਿਹੜੇ ਚੋਰੀ ਕੀਤੇ ਹੋਏ ਮੋਬਾਈਲ ਫੋਨ ਸੀ 11 ਦੇ 11, ਉਹ ਸਾਰੇ ਹੀ ਰਿਕਵਰ ਕਰ ਲਏ ਨੇ। ਜਿਹੜੇ ਇਹ ਦੋ ਬੱਚੇ ਨੇ ਜੁਵਨਾਈਲ, ਜਿਹੜੇ ਕਟਰਾ ਦੇ ਰਹਿਣ ਵਾਲੇ ਨੇ, ਇਹ ਕਟਰਾ ਤੋਂ ਆਉਂਦੇ ਸੀ ਇੱਥੇ ਤੇ ਰਾਤ ਨੂੰ ਦੁਕਾਨ ਤੋਂ ਚੋਰੀ ਕਰਕੇ ਰਾਤੋਂ ਰਾਤ ਇਹ ਵਾਪਸ ਕਟਰਾ ਚੱਲ ਜਾਂਦੇ ਸੀ। ਤੋਂ ਫਿਰ ਬੜੀ ਮਿਹਨਤ ਕੀਤੀ ਹੈ ਇਹਦੇ ਵਿੱਚ ਸਾਡੀ ਟੀਮ ਨੇ ਤੇ ਇਸ ਚੀਜ਼ ਨੂੰ ਜਿਹੜਾ ਟਰੇਸ ਕੀਤਾ ਹੈ।
ਸਰ, ਤੇ ਲਿੰਕਡ ਰਿਕਾਰਡ ਵੀ ਹੈ ਕੋਈ ਇਹਨਾਂ ਦਾ?
ਇਹਦੇ ਵਿੱਚੋਂ ਇੱਕ ਜਿਹੜਾ ਬੱਚਾ ਹੈ, ਉਹਦੇ ਖਿਲਾਫ ਉੱਥੇ ਕਟਰੇ ਦੇ ਵਿੱਚ ਪਰਚੇ ਰਜਿਸਟਰ ਨੇ, ਬਟ ਉਹ ਕਿੰਨੇ ਨੇ ਇਹ ਇਨਵੈਸਟੀਗੇਸ਼ਨ ਕਰ ਰਹੇ ਹਾਂ। ਉਹ ਇੱਕ ਦੇ ਖਿਲਾਫ ਮੁਕੱਦਮੇ ਪਹਿਲਾਂ ਦਰਜ ਹੈਗੇ ਨੇ ਉੱਥੇ। ਉੱਥੇ ਵੀ ਇਹਨਾਂ ਦੁਕਾਨਾਂ ਦੇ ਜਿਹੜੇ ਆ ਸ਼ਟਰ ਤੋੜ ਕੇ ਚੋਰੀ ਕੀਤੀ ਹੈ।
ਇਹਨਾਂ ਦੇ ਵਿੱਚ ਹੋਰ ਵੀ?
ਇਹ ਦੋ ਸੀ, ਇਹ ਦੋਨੇ ਹੈ ਵੀ ਜੁਵਨਾਈਲ ਨੇ ਤੇ ਇਕੱਠੇ ਉੱਥੋਂ ਸਲਾਹ ਕਰਕੇ ਆਉਂਦੇ ਸੀ, ਚੋਰੀ ਕਰਕੇ ਵਾਪਸ ਚਲੇ ਜਾਂਦੇ ਸੀ।
ਪਠਾਨਕੋਟ ਸਰ ਮੈਂ ਪਹਿਲੀ
ਉਸ ਤੋਂ ਇਲਾਵਾ ਇਹਨਾਂ ਨੇ ਇੱਕ ਹੋਰ ਦੁਕਾਨ ਦੇ ਉੱਤੇ ਵੀ ਕੋਸ਼ਿਸ਼ ਕੀਤੀ ਸੀ, ਬਟ ਉੱਥੇ ਇਹਨਾਂ ਨੂੰ ਕਾਮਯਾਬੀ ਨਹੀਂ ਮਿਲੀ। ਵੇ ਸ਼ਟਰ ਇਹਨਾਂ ਨੇ ਤੋੜ ਲਿਆ ਸੀ, ਬਟ ਕਾਮਯਾਬੀ ਨਹੀਂ ਮਿਲੀ।
ਉਹ ਫਿਰ ਚੋਰੀ ਹੋਣ ਤੋਂ ਬਚ ਗਿਆ ਸੀ। ਉਹ ਸਾਡੇ ਜਿਹੜੇ ਪੀਸੀਆਰ ਵਾਲੇ ਸੀ, ਉਹ ਉੱਧਰ ਹੁੱਟਰ ਮਾਰਦੇ ਆ ਗਏ ਤੇ ਇਹ ਉੱਥੋਂ ਖਿਸਕ ਗਏ ਸੀ।
ਅਰੈਸਟ?
ਇਹ ਦੋਨਾਂ ਨੂੰ ਅਰੈਸਟ ਕਰਕੇ, ਕਿਉਂਕਿ ਇਹ ਜੁਵੈਨਾਈਲ ਸੀ, ਤੇ ਫਿਰ ਰਾਤ ਹੀ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਤੇ ਇਹਨੂੰ ਜਿਹੜੇ ਬੱਚਿਆਂ ਦੀ ਜੇਲ੍ਹ ਹੈ ਉੱਥੇ ਪਹੁੰਚਾ ਦਿੱਤਾ।
ਦੁਕਾਨ ਤੇ ਕੁਛ ਘੱਟ?
ਨਹੀਂ, ਸਾਰੀ ਆਲਮੋਸਟ ਜਿਹੜੀ ਹੈ, ਸਾਰੀ ਜਿਹੜੀ ਰਿਕਵਰੀ ਹੈ, 11 ਦੇ 11 ਮੋਬਾਈਲ ਫੋਨ ਜਿਹੜੇ ਆ ਨਵੇਂ ਨੇ ਬਿਲਕੁਲ, ਬਣਾਉਣ ਨਹੀਂ, ਉਹ ਸਾਰੇ ਰਿਕਵਰ ਕਰ ਲਏ। ਮਾੜੇ ਅਨਸਰਾਂ ਨੂੰ ਇਹੋ ਹਦਾਇਤ ਹੈ ਵੀ ਉਹ ਮਾੜੇ ਕੰਮ ਛੱਡ ਦੇਣ, ਪੁਲਿਸ ਕਿਸੇ ਵੀ ਕੀਮਤ ਤੇ ਕਿਸੇ ਨੂੰ ਬਖਸ਼ਿਆ ਨਹੀਂ ਜਾਵੇਗਾ।